ਵੀਹ ਸੌ ਇੱਕੀ ਸਾਲ ਮੁਬਾਰਕ, ਮਸਤ ਮੌਜ ਦੇ ਹਾਲ ਮੁਬਾਰਕ, ਮਿਲ ਕੇ ਸਭ ਦੇ ਨਾਲ ਮੁਬਾਰਕ, ਬੱਚੇ ਬਾਲ ਗੋਪਾਲ ਮੁਬਾਰਕ, ਕਿਰਤ ਕਮਾਈ ਘਾਲ ਮੁਬਾਰਕ, ਰੋਟੀ ਫੁਲਕਾ ਦਾਲ ਮੁਬਾਰਕ।
ਪੰਜਾਬੀ ਗਾਇਕ ਗੁਰਦਾਸ ਮਾਨ ਨੇ ਸੋਸ਼ਲ ਮੀਡੀਆ ਤੇ Video ਰਾਹੀਂ ਨਵੇਂ ਸਾਲ ਦੀ ਮੁਬਾਰਕ ਦਿੱਤੀ ਹੈ। Video 'ਚ ਗੁਰਦਾਸ ਮਾਨ ਨੇ ਆਪਣੇ ਤਰੀਕੇ ਨਾਲ ਸਾਲ ਦੋ ਹਜ਼ਾਰ ਇੱਕੀ ਲਈ ਇੱਕ ਕਵਿਤਾ ਪੇਸ਼ ਕੀਤੀ ਹੈ ਤੇ ਅੰਤ 'ਚ ਉਹਨਾਂ ਨੇ ਕਿਸਾਨਾਂ ਦੀ ਗੱਲ ਵੀ ਕੀਤੀ।
ਵੀਹ ਸੌ ਇੱਕੀ ਸਾਲ ਮੁਬਾਰਕ, ਮਸਤ ਮੌਜ ਦੇ ਹਾਲ ਮੁਬਾਰਕ, ਮਿਲ ਕੇ ਸਭ ਦੇ ਨਾਲ ਮੁਬਾਰਕ, ਬੱਚੇ ਬਾਲ ਗੋਪਾਲ ਮੁਬਾਰਕ, ਕਿਰਤ ਕਮਾਈ ਘਾਲ ਮੁਬਾਰਕ, ਰੋਟੀ ਫੁਲਕਾ ਦਾਲ ਮੁਬਾਰਕ। ਦੁਆ ਸਲਾਮ ਨਮਸਤੇ ਸਭ ਨੂੰ, ਸਤਿ ਸ੍ਰੀ ਅਕਾਲ ਮੁਬਾਰਕ। ਇਹ ਸਾਲ ਤਾਂ ਉਸੇ ਦਾ ਹੀ ਹੈ ਜਿਹੜਾ ਕਰੂ ਕਮਾਲ ਮੁਬਾਰਕ। ਬਾਕੀ ਮਰਜ਼ੀ ਆਪੋ ਆਪਣੀ, ਮੇਰਾ ਇੱਕ ਖਿਆਲ ਮੁਬਾਰਕ। ਕਿਹੜਾ ਸੱਚਾ ਕਿਹੜਾ ਝੂਠਾ, ਸਭ ਤੋਂ ਵੱਡਾ ਸਵਾਲ ਮੁਬਾਰਕ। ਖੈਰ ਸਾਈਂ ਦੀ ਖੈਰ, ਸਭ ਨੂੰ ਹੀ ਖੁਸ਼ ਰੱਖੇ ਸਾਈਂ, ਸਭ ਦੀ ਉਮਰ ਦਰਾਜ਼ ਕਰੇ। ਅਸੀਂ ਉਹਨਾਂ ਦੇ ਪਾਣੇ ਹਾਰੇ, ਜਿਹੜਾ ਸਾਨੂੰ ਯਾਦ ਕਰੇ ਉਸ ਪਿਆਰੇ ਤੋਂ ਸਦਕੇ ਜਾਈਏ, ਸਭ ਲਈ ਜੋ ਫਰਿਆਦ ਕਰੇ। ਸਾਡਾ ਜੰਮਣਾ ਮਰਨਾ ਕਾਹਦਾ, ਵਕਤ ਨਾ ਕੋਈ ਬਰਬਾਦ ਕਰੇ। ਇਹ ਵੇਲਾ ਕਿਸਾਨ ਦਾ ਹੈ, ਰੱਬ ਸੱਚ ਨੂੰ ਜ਼ਿੰਦਾਬਾਦ ਕਰੇ। ਮਿਹਰਬਾਨੀ, ਰੱਬ ਰਾਖਾ।
ਜ਼ਿਕਰਯੋਗ ਹੈ ਕਿ ਕਿਸਾਨਾਂ ਦੇ ਸੰਘਰਸ਼ ਲਈ ਗੁਰਦਾਸ ਮਾਨ ਆਏ ਦਿਨ ਸੋਸ਼ਲ ਮੀਡੀਆ ਤੇ ਸਮਰਥਨ ਕਰਦੇ ਰਹਿੰਦੇ ਨੇ। ਇਸ ਤੋਂ ਪਹਿਲਾਂ ਦਿੱਲੀ ਬਾਰਡਰ ਕਿਸਾਨ ਅੰਦੋਲਨ 'ਚ ਗੁਰਦਾਸ ਮਾਨ ਸ਼ਾਮਲ ਹੋਣ ਵੀ ਗਏ ਸੀ, ਪਰ ਉਹਨਾਂ ਦੇ ਪਿਛਲੇ ਵਿਵਾਦਾਂ ਕਾਰਨ ਕੁਝ ਲੋਕਾਂ ਵੱਲੋਂ ਉਹਨਾਂ ਨੂੰ ਸਟੇਜ ਤੇ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਪਰ ਗੁਰਦਾਸ ਮਾਨ ਸੋਸ਼ਲ ਮੀਡੀਆ ਰਾਹੀਂ ਅੰਦੋਲਨ ਦੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ।